ਤਿੰਨ ਅਕਤੂਬਰ ਨੂੰ ਜਿਹੜੀ ਸ਼ਹਿਰ ਦੇ ਵਿੱਚੋਂ ਅ, ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ। ਇਹ ਛਾਉਣੀ ਮੁਹੱਲੇ ਤੋਂ ਸ਼ੁਰੂ ਹੋ ਕੇ ਸਬਜ਼ੀ ਮੰਡੀ, ਸਬਜ਼ੀ ਮੰਡੀ ਤੋਂ ਚੌੜਾ ਬਾਜ਼ਾਰ, ਚੌੜਾ ਬਾਜ਼ਾਰ ਤੋਂ ਤਿੰਨ ਨੰਬਰ ਡਿਵੀਜ਼ਨ ਤੋਂ ਹੋ ਕੇ ਘ- ਵਾਲਮੀਕੀ ਘਾਟੀ 'ਚ ਖਤਮ ਹੁੰਦੀ, ਸਮਾਪਤ ਹੁੰਦੀ। ਔਰ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹਦੇ ਵਿੱਚ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓ ਔਰ ਰਾਜਨੀਤਿਕ ਔਰ ਧਾਰਮਿਕ ਜਿਹੜੇ ਜਥੇਬੰਦੀਆਂ, ਮੈਂ ਉਹਨਾਂ ਨੂੰ ਖੁੱਲ੍ਹਾ ਸ- ਸੱਦਾ ਦੇਣਾ ਚਾਹੁੰਦਾ ਵੀ ਉਹਦੇ ਵਿੱਚ ਵੱਧ ਤੋਂ ਵੱਧ ਤੁਸੀਂ ਪਹੁੰਚੋ, ਇਹ ਸ਼ੋਭਾ ਯਾਤਰਾ ਨੂੰ ਕਾਮਯਾਬ ਬਣਾਓ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹ ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਹਾੜਾ ਜਿਹੜਾ ਵਿਸ਼ਵ ਭਰ 'ਚ ਮਨਾਇਆ ਜਾਣਾ ਔਰ ਤਿੰਨ ਅਕਤੂਬਰ ਨੂੰ ਜਿਹੜੀ ਸ਼ਹਿਰ ਦੇ ਵਿੱਚੋਂ ਅ, ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ। ਇਹ ਛਾਉਣੀ ਮੁਹੱਲੇ ਤੋਂ ਸ਼ੁਰੂ ਹੋ ਕੇ ਸ਼ਬ- ਸਬਜ਼ੀ ਮੰਡੀ, ਸਬਜ਼ੀ ਮੰਡੀ ਤੋਂ ਅ, ਚੌੜਾ ਬਾਜ਼ਾਰ, ਚੌੜਾ ਬਾਜ਼ਾਰ ਤੋਂ ਤਿੰਨ ਨੰਬਰ ਡਿਵੀਜ਼ਨ ਤੋਂ ਹੋ ਕੇ ਘ- ਵਾਲਮੀਕੀ ਘਾਟੀ 'ਚ ਖਤਮ ਹੁੰਦੀ, ਸਮਾਪਤ ਹੁੰਦੀ। ਔਰ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹਦੇ ਵਿੱਚ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓ ਔਰ ਰਾਜਨੀਤਿਕ ਔਰ ਧਾਰਮਿਕ ਜਿਹੜੇ ਜਥੇਬੰਦੀਆਂ, ਮੈਂ ਉਹਨਾਂ ਨੂੰ ਖੁੱਲ੍ਹਾ ਸ- ਸੱਦਾ ਦੇਣਾ ਚਾਹੁੰਦਾ ਵੀ ਉਹਦੇ ਵਿੱਚ ਵੱਧ ਤੋਂ ਵੱਧ ਤੁਸੀਂ ਪਹੁੰਚੋ, ਇਹ ਸ਼ੋਭਾ ਯਾਤਰਾ ਨੂੰ ਕਾਮਯਾਬ ਬਣਾਓ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਰ, ਇਹ ਕਿੰਨਵੀਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ ਸੰਸਥਾਨ ਵੱਲੋਂ?
ਇਹ ਪੰਜਵੀਂ ਸ਼ੋਭਾ ਯਾਤਰਾ ਆ।
ਜੀ।
ਇਹ ਸਾਡਾ ਪੰਜਵੀਂ ਭਗਵਾਨ ਵਾਲਮੀਕੀ ਮਹਾਰਾਜ ਦੀ ਪੰਜਵੀਂ ਸ਼ੋਭਾ ਯਾਤਰਾ ਤੇ ਇਹ ਸਾਰੇ ਹੀ ਜਿੰਨੇ ਵੀ ਮੇਰੇ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਯੂਥ ਟੀਮ ਹੈ, ਬਹੁਤ ਮਿਹਨਤ ਕਰਦੀ ਹੈ ਔਰ ਉਹਦੀ ਮਿਹਨਤ ਦਾ ਹੀ ਸੱਦਾ ਤੁਹਾਨੂੰ ਤਿੰਨ ਤਿੰਨ ਅਕਤੂਬਰ ਨੂੰ ਦੇਖਣ ਨੂੰ ਮਿਲੂਗਾ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ, ਜੈ।
ਸ਼ੋਭਾ ਯਾਤਰਾ 'ਚ ਕਿੰਨੀਆਂ ਕੁ ਟਰੋਲੀਆਂ ਵਗੈਰਾ ਹੋਣਗੀਆਂ ਜੀ?
ਤੇ ਝਾਕੀਆਂ ਵਗੈਰਾ ਦਾ ਸਰ?
ਝਾਕੀਆਂ ਸਾਡੇ ਜਿਹੜੀ ਰਹਿਬਰ ਹੈ, ਰਹਿਬਰਾਂ ਦੇ ਨਾਲ ਇਹ ਤੁਹਾਨੂੰ ਘੱਟੋ ਘੱਟ ਸੌ ਕੁ ਝਾਕੀ ਤੁਹਾਨੂੰ ਦੇਖਣ ਨੂੰ ਮਿਲੂਗੀ।
ਜੀ।
ਇਹਦੇ ਵਿੱਚ ਭਗਵਾਨ ਵਾਲਮੀਕੀ ਧਰਮ ਸਮਾਜ ਨੇ ਜਿਹੜੀ ਟੀਮ ਨੇ ਮਿਹਨਤ ਕੀਤੀ ਹੈ, ਇਹ ਤੋਂ ਜ਼ਿਆਦਾ ਵੀ ਹੋ ਸਕਦੀ ਹੈ। ਇਹ ਬਹੁਤ ਮਿਹਨਤ ਕੀਤੀ ਹੈ ਔਰ ਤੁਹਾਨੂੰ ਦੇਖਣ ਨੂੰ ਮਿਲੂਗੀ ਸ਼ਹਿਰ ਵਾਸੀਆਂ ਨੂੰ ਔਰ ਦਲਿਤ ਭਾਈਚਾਰਾ ਨੂੰ, ਖਾਸ ਕਰਕੇ ਵਾਲਮੀਕੀ ਭਾਈਚਾਰੇ ਨੂੰ ਕਹਿੰਦਾ ਇਹਦੇ ਵਿੱਚ ਵੱਧ ਤੋਂ ਵੱਧ ਵੱਧ ਪਹੁੰਚੋ। ਇੰਨਾ ਹੀ ਕਹਿੰਦਾ, ਜੈ ਵਾਲਮੀਕੀ, ਜੈ।
ਸਰ, ਕੀ ਪੂਰਾ ਨਾਮ ਤੁਹਾਡਾ ਤੇ ਅੱਜ ਜਿਹੜੀ ਕਾਨਫਰੰਸ ਰੱਖੀ ਹੈ ਤੁਸੀਂ ਕਿਸ ਸੰਬੰਧ ਵਿੱਚ ਰੱਖੀ ਹੈ?
ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਸ੍ਰਿਸ਼ਟੀਕਰਤਾ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਉੱਥੇ ਨਾਲ ਨਾਲ ਸਮੁੱਚੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵੀਰਾਂ ਵੱਲੋਂ ਲਗਾਤਾਰ ਪਿਛਲੇ ਡੇਢ ਜਾਂ ਦੋ ਮਹੀਨਿਆਂ ਤੋਂ ਮਿਹਨਤ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਜਾ ਕੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ ਗਈਆਂ। ਉਹਨਾਂ ਦੇ ਨਾਲ ਨਾਲ ਇੱਕ ਵਧੀਆ ਮੈਸੇਜ ਦਿੱਤਾ ਗਿਆ। ਸ੍ਰਿਸ਼ਟੀਕਰਤਾ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਦੇ ਸੰਬੰਧ ਦੇ ਵਿੱਚ ਤਿੰਨ ਅਕਤੂਬਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਅਲੱਗ-ਅਲੱਗ ਮੁਹੱਲਿਆਂ ਤੋਂ ਹੁੰਦੀ ਹੋਈ ਘਾਟੀ ਵਾਲਮੀਕੀ ਵਿਖੇ ਜਿਸ ਦੀ ਸਮਾਪਤੀ ਹੋਵੇਗੀ। ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ ਉਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੋ ਤੇ ਪਰਮਪਿਤਾ ਪਰਮਾਤਮਾ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਫਿਰ ਇੱਕ ਵਾਰੀ ਸਾਰਿਆਂ ਨੂੰ ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।